ਜਤਿੰਦਰ ਕੁਮਾਰ ਉਰਫ ਸੋਨੂ, ਬਲਾਲੋ ਪਿੰਡ, ਡਿਸਟ੍ਰਿਕਟ ਕਪੂਰਥਲਾ, ਸਬ ਡਿਵੀਜ਼ਨ ਫਗਵਾੜਾ ਦਾ ਰਹਿਣ ਵਾਲਾ, ਬਲਾਲੋ ਪਿੰਡ ਤੋਂ। ਪਿਛਲੇ ਦਿਨਾਂ 'ਚ ਜਿਹੜਾ ਹੈਗਾ ਇਹਨੇ ਦੋ ਤਿੰਨ ਕ੍ਰਾਈਮ ਫਗਵਾੜਾ ਸਬ ਡਿਵੀਜ਼ਨ 'ਚ ਕੀਤੇ ਸੀਗੇ। ਇੱਕ ਦਿਆਲ ਚੰਦ ਨਾਮ ਦਾ ਵਿਅਕਤੀ ਸੀਗਾ, ਪਹਿਲਾਂ ਤਾਂ ਉਹਦੇ ਪਿੰਡ ਉਹਦੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਜਦੋਂ ਉਹਨੂੰ ਸਿਵਲ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ ਤਾਂ ਸੋਨੂ ਤੇ ਇਹਦੇ ਨਾਲ ਦੇ ਸਾਥੀਆਂ ਨੇ ਆ ਕੇ ਜਿਹੜਾ ਸਿਵਲ ਹਸਪੀਟਲ 'ਚ ਕਾਫੀ ਗੁੰਡਾਗਰਦੀ ਕੀਤੀ ਤੇ ਹਸਪੀਟਲ ਦੀ ਵੀ ਤੋੜ ਭੰਨ ਕੀਤੀ। ਫਗਵਾੜਾ ਸਬ ਡਿਵੀਜ਼ਨ 'ਚ ਇਹਦੇ ਅਗੇਂਸਟ ਤਿੰਨ FIR 'ਚ ਅਸੀਂ ਇਹਦੀ ਅਰੈਸਟ ਪਾਈ ਆ। ਇਸ ਤੋਂ ਇਲਾਵਾ ਜਿਹੜਾ ਬਾਕੀ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ 'ਚ ਇਹਦੇ ਅਗੇਂਸਟ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 13 ਕੇਸ ਰਜਿਸਟਰਡ ਹੈ, ਜਿਨ੍ਹਾਂ 'ਚ ਮਰਡਰ ਕੇਸ ਹੈ ਤੇ ਲੁੱਟਾਂ ਖੋਹਾਂ ਦੇ ਕੇਸ ਰਜਿਸਟਰਡ ਹੈਗੇ ਇਸ ਦੇ ਖਿਲਾਫ। ਇਹਦੇ ਨਾਲ ਜਿਹੜੇ ਬਾਕੀ ਸਾਥੀ ਸੀਗੇ ਪੰਜ, ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਜੋ ਵੀ ਲੜਾਈ ਝਗੜੇ ਦਾ ਸਮਾਨ ਜਾਂ ਗੱਡੀ 'ਚ ਕ੍ਰਾਈਮ ਕਰਦੇ ਸੀਗੇ, ਉਹ ਅਸੀਂ ਰਿਕਵਰ ਕੀਤਾ।
ਤੇ ਮੈਮ, ਲੜਾਈ ਹੋਣ ਦਾ ਕਾਰਨ ਕੀ ਹੈ ਜੀ?
ਲੜਾਈ ਆਪਣੀ ਕੋਈ ਪਰਸਨਲ ਰੰਜਿਸ਼ ਜਿਸ ਵਿਅਕਤੀ ਨਾਲ ਵੀ ਰੱਖਦਾ ਤੇ ਨਾਲ ਆਪਣੇ ਜਿਹੜੇ ਲੜਕੇ ਹੈਗੇ ਆ, ਜਿਨ੍ਹਾਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਆ ਕਿ ਉਹਨਾਂ ਨੂੰ ਇਹ ਨਾਲ ਲੈ ਕੇ ਕੋਈ ਆਪਣੀ ਜਿਹੜੀਆਂ ਵੀ ਉਹਦੇ ਪਰਸਨ ਨਾਲ ਕਿਸੇ ਨਾਲ ਵੀ ਜਿਹਦੇ ਨਾਲ ਲੜਾਈ ਝਗੜਾ ਕਰਦਾ ਜਾਂ ਲੁੱਟਾਂ ਖੋਹਾਂ ਕਰਦੇ ਹੈਗੇ ਆ, ਤਾਂ ਉਹ ਪਰਸਨਲ ਰੰਜਿਸ਼ ਕਰਕੇ ਹੀ ਇਹ ਲੜਾਈ ਕਰਦਾ।
ਮੈਮ, ਕਿੰਨਾ ਟਾਈਮ ਹੋ ਗਿਆ ਜਿਹੜਾ ਹਸਪੀਟਲ 'ਚ ਲੜਾਈ ਹੋਈ ਸੀ?
ਇਹ ਜੁਲਾਈ ਮੰਥ 'ਚ।
ਜੁਲਾਈ 'ਚ ਹੋਈ ਸੀ ਤੇ ਕਿੱਥੇ ਰਹੀ ਇੰਨਾ ਸਮਾਂ ਇਹ?
ਇਹ ਫਗਵਾੜਾ ਸਬ ਡਿਵੀਜ਼ਨ ਦੀ ਪੁਲਿਸ ਮੁਸਤੈਦੀ ਨਾਲ ਇਹਦੇ ਤੇ ਪਿੱਛੇ ਲੱਗੇ ਹੋਏ ਸੀ ਕਾਫੀ ਲੰਬੇ ਸਮੇਂ ਤੋਂ। ਸਾਡੇ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਸਾਹਿਬ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀਗੀ, ਜਿਹੜੀ ਇਹਦੇ ਮਗਰ ਅਸੀਂ ਰੈਕੀ ਕਰਨ ਲਈ ਛੱਡੇ ਹੋਏ ਸੀ ਆਪਣੇ ਪੁਲਿਸ ਮੁਲਾਜ਼ਮ, ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਹੈਗਾ ਉਹਦਾ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਅਸੀਂ 3 ਦਿਨ ਪਹਿਲਾਂ ਅਸੀਂ ਇਹਨੂੰ ਅਰੈਸਟ ਕੀਤਾ।
ਤੇ ਮੈਮ, ਲੋਕਲ ਮਤਲਬ ਫਗਵਾੜੇ ਹੀ ਜ਼ਿਆਦਾ ਰਿਹਾ ਕਿ ਬਾਹਰ ਕਿਤੋਂ, ਫਗਵਾੜੇ ਤੋਂ ਬਾਹਰ ਰਿਹਾ?
ਫਗਵਾੜਾ ਸਬ ਡਿਵੀਜ਼ਨ ਚੋਂ ਭੱਜਿਆ ਹੋਇਆ ਸੀ। ਜਦੋਂ ਵੀ ਇਹ ਲਾਸਟ ਹੁਣ ਇਹ ਕ੍ਰਾਈਮ ਕਰਕੇ ਗਏ ਆ 10 ਸਤੰਬਰ ਨੂੰ, ਉਸ ਤੋਂ ਬਾਅਦ ਅਸੀਂ ਪ੍ਰੋਪਰ ਟੀਮ ਨੇ ਇਹਦੇ ਤੇ ਵਰਕ ਕੀਤਾ ਤੇ ਇਹਨੂੰ ਅਸੀਂ ਅਰੈਸਟ ਕੀਤਾ।
ਤੇ ਮੈਮ, ਹਥਿਆਰ ਕੀ ਕੀ ਬਰਾਮਦ ਹੋਏ ਇਹਨਾਂ ਕੋਲੋਂ?
ਲੜਾਈਆਂ ਝਗੜਿਆਂ 'ਚ ਜਿਹੜੀ ਵਰਤੋਂ ਵਿੱਚ ਲੈ ਕੇ ਆਉਂਦੇ ਆ ਕਿਰਪਾਨਾਂ ਵਗੈਰਾ ਜਾਂ ਬੇਸਬਾਲ ਵਗੈਰਾ, ਉਸ ਤਰ੍ਹਾਂ ਦਾ ਅਸੀਂ ਇਹਦੇ ਤੋਂ ਮਟੀਰੀਅਲ।
ਕੁੱਟਮਾਰ ਹੋਈ ਆ, ਉਹ ਕਿੱਥੇ ਦੇ ਰਹਿਣ ਵਾਲੇ ਸੀਗੇ? ਜੇ ਸਿਵਲ ਦਾ ਹਸਪਤਾਲ ਦੇ ਵਿੱਚ ਕੁੱਟਮਾਰ ਹੋਈ ਆ, ਦਿਆਲ ਸਿੰਘ, ਦਿਆਲ ਚੰਦ ਜਾਂ ਕੋਈ, ਉਹ ਕਿੱਥੋਂ ਦੇ ਰਹਿਣ ਵਾਲੇ ਸੀਗੇ?
ਦਿਆਲ ਫਗਵਾੜਾ ਸਬ ਡਿਵੀਜ਼ਨ ਦੇ ਵਿੱਚ ਸਦਰ ਥਾਣਾ ਪੁਲਿਸ ਸਟੇਸ਼ਨ ਹੈਗਾ, ਉਹ ਉਸ ਏਰੀਆ ਦੇ ਰਹਿਣ ਵਾਲਾ ਸੀ।
ਮੈਡਮ, ਇਹਦੀ ਅਰੈਸਟ ਕਿੱਥੇ ਪਾਈ ਗਈ?
ਉਹਦੀ ਅਰੈਸਟ ਸਾਨੂੰ ਜਿਹੜਾ ਹੈਗਾ ਜਦੋਂ ਅਸੀਂ ਆਪਣੀ ਟੀਮ ਪਿੱਛੇ ਦਾ ਪਿੱਛਾ ਕਰਨ ਲਈ ਛੱਡੀ ਹੋਈ ਸੀਗੀ ਤਾਂ ਜਲੰਧਰ ਦੇ ਨੇੜਿਓਂ ਅਸੀਂ ਅਰੈਸਟ।
ਤੇ ਮੈਮ, ਜਿਹੜੀ ਟੀਮ ਲੈ ਕੇ ਜਾਂਦੇ ਪਏ ਸੀ ਨਾਲ, ਇਹ ਟੀਮ ਨਾਲ ਕੀ ਮਤਲਬ ਗੱਲਬਾਤ ਕਰਕੇ ਲੈ ਕੇ ਜਾਂਦੇ, ਸਾਹਮਣੇ ਆਇਆ ਕੁਝ ਵੀ ਟੀਮ ਨੂੰ ਹਾਇਰ ਕਰ?
ਜਿਹੜੇ ਵੀ ਲੜਕੇ ਅਸੀਂ ਨਾਲ ਕੀਤੇ ਹੈਗੇ, ਉਹ ਕਹਿ ਰਹੇ ਸੀਗੇ ਕਿ ਸਾਨੂੰ ਇਹ ਆਪਣੇ ਨਾਲ ਜ਼ਬਰਦਸਤੀ ਵੀ ਰੱਖਦਾ ਹੈਗਾ ਤੇ ਜੋ ਵੀ ਇਹ ਕੰਮ ਕਰਾਉਂਦਾ ਹੈਗਾ, ਅਸੀਂ ਉਹਦੇ ਨਾਲ ਰਲ ਕੇ ਅਸੀਂ ਉਹਦਾ ਮਤਲਬ ਸਾਥ ਦਿੰਦੇ ਆ।
ਕਿੰਨੇ ਲੋਕ ਹੁਣ ਤੱਕ ਟੋਟਲ ਫੜੇ ਆ ਜੀ?
6 ਦੀ ਅਰੈਸਟ ਪਾ ਚੁੱਕੇ ਹਾਂ ਅਸੀਂ, 5-6 ਦੇ ਨਾਲ।
ਕੀ ਕਰਦੇ ਉਹ, ਪੇਸ਼ੇ ਤੋਂ ਕੀ ਕਰਦੇ ਆ ਜੀ?
ਲੋਕਲ ਇਸ ਏਰੀਆ ਦੇ ਨਾਲ ਦੇ ਇਹਦੇ ਨੋਨ ਹੀ ਹੈ। ਇੱਕ ਇਹਦਾ ਅਜੇ ਰਿਲੇਟਿਵ ਹੀ ਆ ਲੜਕਾ ਜਿਹੜਾ ਇਹਦੇ ਨਾਲ ਕੰਮ ਕਰਦਾ।
ਜਿਹੜਾ ਸੋਨੂ ਮੈਡਮ ਇਹ ਕੀ ਕਰਦਾ ਰਿਹਾ ਹੁਣ ਤੱਕ, ਸਾਹਮਣੇ ਆਇਆ ਕੁਝ? ਪੇਸ਼ੇ ਤੋਂ ਕੀ ਕਰਦਾ ਸੀ?
ਪੇਸ਼ੇ ਤੋਂ ਤਾਂ ਬੇਸਿਕਲੀ ਵਿਹਲਾ ਹੀ ਹੈ ਤੇ ਘਰੋਂ ਭੱਜਿਆ ਹੋਇਆ ਹੈ, ਠੀਕ ਹੈ। ਜੋ ਵੀ ਲੜਾਈਆਂ ਝਗੜਿਆਂ 'ਚ ਜਿੱਥੇ ਵੀ ਵਾਂਟਡ ਸੀਗਾ, ਉੱਥੇ ਵੀ ਜਿੱਥੋਂ ਕ੍ਰਾਈਮ ਕਰਕੇ ਭੱਜਦਾ ਸੀਗਾ, ਉਹ ਕੇਸਾਂ 'ਚ ਇਹਦੀ ਮੋਸਟਲੀ ਅਰੈਸਟ ਪੈ ਚੁੱਕੀ ਹੈ ਤੇ ਟ੍ਰਾਇਲ ਚੱਲ ਰਹੀ ਹੈ ਇਹਦੇ ਅਗੇਂਸਟ।
ਤੇ ਕਿੰਨੇ ਮਾਮਲੇ ਦਰਜ ਹੋਏ ਆ ਜੀ ਇਹਦੇ ਵਿੱਚ?
ਟੋਟਲ ਹੁਣ ਤੱਕ ਇਹਦੇ ਅਗੇਂਸਟ 13 ਜਿਹੜੇ ਮੁਕੱਦਮੇ ਹੈਗੇ ਆ ਰਜਿਸਟਰ ਹੋਣੇ ਪਾਏ ਗਏ ਆ।
ਤੇ ਜਿਹੜਾ ਹੁਣ ਆਪਾਂ ਕੀ ਕਾਰਵਾਈ ਕੀਤੀ ਹੈ ਜੀ?
ਹੁਣ ਅਸੀਂ ਇਹਦੀ ਅਰੈਸਟ ਕੀਤੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ।